Aam aadmi party ਦੇ ਵਿਧਾਨ ਸਭਾ ਹਲਕਾ ਸਨੌਰ ਤੋਂ MLA ਹਰਮੀਤ ਸਿੰਘ ਪਠਾਨ ਮਾਜਰਾ ਦੇ ਮਸਲੇ ਦੇ ਵਿੱਚ ਅੱਜ ਜ਼ਿਲ੍ਹਾ ਅਦਾਲਤ ਦੇ ਵਿੱਚ ਦੋ ਵੱਖ-ਵੱਖ ਐਫ ਆਈ ਆਰ ਦੇ ਮਸਲੇ ਤੇ ਸੁਣਵਾਈ ਹੋਈ। ਇਸ ਬਾਬਤ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਐਡਵੋਕੇਟ ਬਿਕਰਮਜੀਤ ਸਿੰਘ ਭੁੱਲਰ। ਭੁੱਲਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਭਾਜੀ, thank you ਜੀ।
ਅੱਛਾ, ਅੱਜ ਇੱਕ ਜਿਹੜੇ MLA ਹਰਮੀਤ ਸਿੰਘ ਪਠਾਨ ਮਾਜਰਾ, ਉਹਦੇ ਖਿਲਾਫ ਦੋ ਮੁਕੱਦਮੇ ਦਰਜ ਸੀ ਤੇ ਦੋਨਾਂ ਦੀ ਅੱਜ ਹੀ ਸੁਣਵਾਈ ਹੋਈ ਜੀ, ਔਰ ਕਿਹੜੀ ਕਿਹੜੀ ਐਫ ਆਈ ਆਰ ਦੇ ਤਹਿਤ ਸੁਣਵਾਈ ਹੋਈ?
ਜੀ ਭਾਜੀ, ਇਹਦੇ ਚ ਦੋ ਐਫ ਆਈ ਆਰ ਦਰਜ ਹੋਈਆਂ ਸੀ, ਇੱਕ ਸੌ ਤਿਹੱਤਰ ਤੇ ਇੱਕ ਸੌ ਚੁਹੱਤਰ ਪੁਲਿਸ ਸਟੇਸ਼ਨ ਸਿਵਲ ਲਾਈਨ ਵਿੱਚ।
ਜੀ।
ਜਿਹੜੀ ਤੇ ਇੱਕ ਸੌ ਤਿਹੱਤਰ ਨੰਬਰ ਐਫ ਆਈ ਆਰ ਆ, ਉਹ ਕੱਲੀ ਪਠਾਨ ਮਾਜਰਾ ਦੇ ਖਿਲਾਫ ਹੈ, ਜਿਹਦੇ ਵਿੱਚ ਅਸੀਂ ਕੱਲ ਐਂਟੀਸਪੇਟਰੀ ਬੇਲ ਫਾਈਲ ਕੀਤੀ ਸੀ।
ਜੀ। ਜੀ।
ਜਿਹੜਾ ਅੱਜ ਨੋਟਿਸ ਹੋਇਆ ਉਹ ਕੱਲ ਵਾਸਤੇ ਰੱਖੀ ਗਈ ਹੈ।
ਜੀ।
ਸਾਡੇ ਮਾਨਯੋਗ ਨਵਦੀਪ ਕੌਰ ਗਿੱਲ ਨੇ, ਐਡੀਸ਼ਨਲ ਸੈਸ਼ਨ ਜੱਜ, ਉਹਨਾਂ ਦੀ ਕੋਰਟ 'ਚ ਹੈ ਜੀ।
ਜੀ।
ਸੈਕੰਡ ਜਿਹੜੀ ਇੱਕ ਸੌ ਚੁਹੱਤਰ ਨੰਬਰ, ਜਿਹਦੇ ਵਿੱਚ ਇਹਨਾਂ ਨੇ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਪਨਾਹ ਦੇਣ ਦੇ ਜੁਰਮ ਵਿੱਚ ਕਰੀਬ ਪੰਦਰਾਂ ਬੰਦਿਆਂ ਦੇ ਪਰਚਾ ਦਰਜ ਕੀਤਾ ਸੀ।
ਹਾਂਜੀ।
ਉਹਦੇ ਵਿੱਚ ਇਹਨਾਂ ਨੇ ਅੱਜ ਗਿਆਰਾਂ ਬੰਦੇ ਸਰਦਾਰ ਬਿਕਰਮਦੀਪ ਸਿੰਘ ਦੀ ਕੋਰਟ ਆ, ਸਾਡੇ ਮੈਜਿਸਟ੍ਰੇਟ ਨੇ, ਉਹਨਾਂ ਦੀ ਕੋਰਟ 'ਚ ਪੇਸ਼ ਕੀਤਾ ਸੀ ਤੇ ਉਹਨਾਂ ਦਾ ਚਾਰ ਦਿਨ ਦਾ ਅੱਜ ਤੋਂ ਪੁਲਿਸ ਰਿਮਾਂਡ ਲਿਆ ਗਿਆ ਤੇ ਸੋਮਵਾਰ ਉਹਨਾਂ ਨੂੰ ਕੋਰਟ 'ਚ ਫਿਰ ਪੇਸ਼ ਕਰਨਗੇ।
ਜੀ। ਸ- ਸਰਕਾਰੀ ਵਕੀਲ ਕਲ- ਵੱਲੋਂ ਕੀ ਦਲੀਲ ਦਿੱਤੀ ਗਈ ਕਿ ਜਿਹੜੇ ਬੰਦੇ ਪੇਸ਼ ਕੀਤੇ ਗਏ ਨੇ, ਜਿਨ੍ਹਾਂ ਨੇ ਪਨਾਹ ਦਿੱਤੀ ਸੀ ਹਰਮੀਤ ਸਿੰਘ ਪਠਾਨ ਮਾਜਰਾ ਨੂੰ?
ਪੁਲਿਸ ਨੇ ਇੱਕ ਸਟੈਂਡ ਰੱਖਿਆ ਜੀ ਲਿਆ ਕੇ ਵੀ ਅਸੀਂ ਹਰਮੀਤ ਸਿੰਘ ਪਠਾਨ ਮਾਜਰੇ ਨੂੰ ਭਜਾਉਣ 'ਚ ਇਹ ਬੰਦੇ ਸ਼ਾਮਲ ਸੀ।
ਜੀ।
ਜਿਸ ਦਿਨ ਪੁਲਿਸ ਨੇ ਡਬਰੀ ਕਰਨਾਲ ਵਿਖੇ ਰੇਡ ਕੀਤੀ, ਵੀ ਇਹੀ ਬੰਦੇ ਦੱਸ ਸਕਦੇ ਆ ਵੀ ਉਹ ਕਿੱਥੇ ਲੁਕਿਆ ਹੋਇਆ ਹੈ।
ਜੀ। ਜੀ, ਤੇ ਤੁਹਾਡੀਆਂ ਕੀ ਦਲੀਲਾਂ ਰਹੀਆਂ ਜੀ?
ਜੀ। ਅਸੀਂ ਭੁੱਲਰ ਸਾਹਿਬ ਇਸ ਗੱਲ ਤੇ ਸੀਗੇ ਵੀ ਇਹ ਬੰਦੇ ਉਹ ਉਸ ਦਿਨ ਹਾਜ਼ਰ ਨਹੀਂ ਸੀ ਜਿਸ ਦਿਨ ਤੋਂ ਹਰਮੀਤ ਸਿੰਘ ਪਠਾਨ ਮਾਜਰਾ ਲਾਈਵ ਹੋਇਆ ਇੱਕ ਨੌ ਤੋਂ।
ਅੱਛਾ ਜੀ।
ਵੀ ਇੱਕ ਨੌ ਦੀ ਅਰਲੀ ਮਾਰਨਿੰਗ ਉਹ ਲਾਈਵ ਹੁੰਦੇ ਆ ਆਪਣੇ ਹਲਕੇ 'ਚ ਦਸ ਦਸ ਵਜੇ ਦੇ ਕਰੀਬ, ਜਿੱਥੋਂ ਉਹਨਾਂ ਨੇ ਕ੍ਰਿਸ਼ਨ ਕੁਮਾਰ ਦੇ ਬਾਰੇ ਬਿਆਨ ਦਿੱਤਾ ਤੇ ਸਾਰੀ ਲੜਾਈ ਸ਼ੁਰੂ ਹੋਈ।
ਜੀ। ਜੀ।
ਤੇ ਸ਼ਾਮ ਨੂੰ ਐਫ ਆਈ ਆਰ ਹੁੰਦੀ ਹੈ, ਰਾਤ ਨੂੰ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਐਫ ਆਈ ਆਰ ਦਿੱਤੀ ਜਾਂਦੀ ਸਿਵਲ ਲਾਈਨ ਥਾਣੇ ਵਿੱਚ।
ਜੀ।
ਨੈਕਸਟ ਡੇ ਡਬਰੀ ਦਾ ਇਨਸੀਡੈਂਟ ਆ ਜਾਂਦਾ, ਜਿੱਥੋਂ ਇਹ ਐਫ ਆਈ ਆਰ the origin ਚੱਲਦੀ ਹੈ ਇੱਕ ਸੌ ਚੁਹੱਤਰ ਦਾ।
ਅੱਛਾ ਜੀ।
ਸਾਡੀ ਇੱਕ ਦਲੀਲ ਸੀ ਵੀ ਜਿਹੜੀ ਜੁਰਿਸਡਿਕਸ਼ਨ ਹੈ ਪਟਿਆਲਾ ਪੁਲਿਸ ਦੀ ਨਹੀਂ ਬਣਦੀ।
ਜੀ।
ਜਿਹੜਾ ਇਨਸੀਡੈਂਟ ਹੋਇਆ ਉਹ ਡਬਰੀ ਕਰਨਾਲ, ਸਦਰ ਕਰਨਾਲ ਦਾ ਪੁਲਿਸ ਸਟੇਸ਼ਨ ਹੈ।
ਜੀ।
ਇਹ ਸਾਰਾ ਇਨਸੀਡੈਂਟ ਉੱਥੇ ਹੋਇਆ ਤੇ ਇਹ ਜਿਹੜਾ ਪਰਚਾ ਉੱਥੇ ਬਣਦਾ, ਪਟਿਆਲੇ ਨਹੀਂ ਬਣਦਾ ਸਿਵਲ ਲਾਈਨਸ।
ਜੀ।
ਪਰ ਇਸ ਗੱਲ ਤੇ ਜੱਜ ਸਾਹਿਬ ਨੇ ਸਹਿਮਤ ਨਾ ਹੁੰਦੇ ਹੋਏ ਚਾਰ ਦਿਨ ਦਾ ਉਹਨਾਂ ਨੂੰ ਪੁਲਿਸ ਰਿਮਾਂਡ ਦਿੱਤਾ ਜੀ।
ਜੀ। ਅੱਛਾ, ਇੱਕ ਜਿਹੜਾ ਹਰਿਆਣੇ ਦੇ ਵਿੱਚ ਮੁਕੱਦਮਾ ਦਰਜ ਹੋਇਆ ਜੀ ਕਰਨਾਲ ਸਦਰ ਦੇ ਵਿੱਚ, ਉਹ ਵ- ਉਹ ਵੱਖਰਾ ਵਾ ਜੀ ਕਿ ਉਹ ਸੇਮ ਹੀ ਇੱਥੇ ਟਰਾਂਸਫਰ ਹੋ ਗਿਆ?
ਜੀ। ਨਹੀਂ ਭਾਜੀ, ਉਹ ਵੱਖਰਾ, ਉਹ ਇੱਕ ਐਫ ਆਈ ਆਰ ਨੰਬਰ ਛੇ ਸੌ ਚੌਂਹਠ ਦਰਜ ਹੋਈ ਹੈ।
ਜੀ।
ਸਦਰ ਕਰਨਾਲ ਵਿੱਚ।
ਜੀ ਜੀ।
ਉਸ ਐਫ ਆਈ ਆਰ ਵਿੱਚ ਇਹਨਾਂ ਨੇ ਜਿਹੜਾ ਲਿਖਿਆ ਤਿੰਨ ਸੌ ਤਰਵੰਜਾ ਦਾ ਪਰਚਾ ਦਰਜ ਹੈ ਵੀ ਇਹਨਾਂ ਨੂੰ ਅਬਸਟਰਕਟ ਕੀਤਾ ਪਬਲਿਕ ਸਰਵੈਂਟਸ ਨੂੰ ਇਹਨਾਂ ਦੀ ਡਿਊਟੀ ਦੇਣ ਤੋਂ।
ਜੀ ਜੀ ਜੀ।
ਉਹ ਵੱਖਰਾ ਦਰਜ ਹੈ ਜੀ, ਉਹ ਹਰਮੀਤ ਸਿੰਘ ਦੇ ਤੇ ਇਹਨਾਂ ਦੇ ਜਿਹੜੇ ਕਸਾਂਡੂ ਸਾਹਿਬ ਨੇ ਲਾਡੀ ਜੀ, ਉਹਨਾਂ ਤੇ ਹੋਇਆ ਦਰਜ ਜੀ।
ਅੱਛਾ, ਜਿਹੜੀ ਆ ਜਿਹੜੇ ਗਿਆਰਾਂ ਬੰਦੇ ਲਿਆਂਦੇ ਨੇ, ਜਿਵੇਂ ਤੁਸੀਂ ਦੱਸਿਆ ਕਿ ਉਹ ਪਿੰਡ ਡਬਰੀ ਦੇ ਵਿੱਚ ਹੀ ਆ, ਵਕੂਆ ਉੱਥੋਂ ਦਾ ਬੰਦ ਹੈਗਾ, ਫਿਰ ਪਟਿਆਲਾ ਪੁਲਿਸ ਕਿਸ ਆਈਪੀਸੀ ਤਹਿਤ ਜਾਂ ਸੀਆਰਪੀ ਤਹਿਤ ਮੁਕੱਦਮਾ ਪਟਿਆਲੇ ਹੋ ਗਿਆ ਦਰਜ ਜੀ?
ਜੀ। ਤੁਸੀਂ ਦੇਖੋ ਭੁੱਲਰ ਸਾਹਿਬ ਵੀ ਇਹਦੇ ਚ ਐਫ ਆਈ ਆਰ ਦਰਜ ਹੋ ਰਹੀ ਹੈ ਸਿਵਲ ਲਾਈਨ ਚ ਇੱਕ ਸੌ ਤਿਹੱਤਰ ਤਿੰਨ ਸੌ ਛਿਹੱਤਰ ਦੀ ਜਿਹੜੀ ਐਮ ਐਲ ਏ ਸਾਹਿਬ ਦੇ ਖਿਲਾਫ ਹੈ।
ਜੀ ਜੀ।
ਉਸ ਤੋਂ ਬਾਅਦ ਲੇਟਰ ਔਨ ਇੱਕ ਸੌ ਚੁਹੱਤਰ ਦਰਜ ਹੁੰਦੀ ਹੈ।
ਜੀ।
ਇਨਸੀਡੈਂਟ ਸਾਰਾ ਹੀ ਹਰਿਆਣੇ ਦਾ ਹੈ, ਟੋਟਲੀ ਇਨਸੀਡੈਂਟ, ਤੇ ਐਫ ਆਈ ਆਰ ਇੱਥੇ ਦਰਜ ਹੋ ਰਹੀ ਹੈ।
ਜੀ। ਜੀ। ਜੀ।
ਅਸੀਂ ਇਹ ਸਮਝਦੇ ਹਾਂ ਚਲੋ ਲੋਅਰ ਕੋਰਟ 'ਚ ਨਹੀਂ ਇਸ ਗੱਲ ਦੀ, ਹਾਈ ਕੋਰਟ 'ਚ ਵੀ ਜਾਇਆ ਜਾਊਗਾ ਵੀ ਜੁਰਿਸਡਿਕਸ਼ਨ ਇੱਕ ਬੜਾ ਵੱਡਾ ਪੁਆਇੰਟ ਆ ਜਿਹਦੇ ਤੇ ਇਹ ਕੇਸ ਖੜਦਾ ਹੈ।
ਜੀ। ਜੀ ਜਿਵੇਂ ਹੋਰ ਵੀ ਚਰਚਾ ਚੱਲੀ ਹੈਗੀ ਕਿ ਜਿਹੜੇ ਤੁਹਾਡੇ ਕਲਾਇੰਟ ਨੇ ਉਹਨਾਂ ਦੀਆਂ ਮੁਸੀਬਤਾਂ ਹੋਰ ਵੀ ਮੁਕੱਦਮੇ ਦਰਜ ਹੋ ਸਕਦੇ ਜੀ?
ਜੀ। ਦੇਖੋ ਭਾਜੀ, ਅਜੇ ਤੱਕ ਤਾਂ ਸਾਨੂੰ ਕੋਈ ਨੌਲੇਜ ਨਹੀਂ ਇਸ ਚੀਜ਼ ਬਾਰੇ, ਤੇ ਬਾਕੀ ਹੀਅਰਸੇ ਗੱਲਾਂ ਚੱਲ ਹੀ ਰਹੀਆਂ ਨੇ ਸਮਾਜ 'ਚ ਵੀ ਉਹਨਾਂ ਦੀਆਂ ਪ੍ਰੋਬਲਮਸ ਕਾਫੀ ਵੱਧ ਸਕਦੀਆਂ ਨੇ, ਪਰ ਅਜੇ ਤੱਕ ਕੋਈ ਅਥੈਂਟਿਕ ਨਿਊਜ਼ ਨਹੀਂ ਇਸ ਬਾਰੇ ਹੈਗੀ
ਜੀ। ਜੀ ਜੀ। ਪਰ ਇੱਕ ਹੋਰ ਮੰਨਿਆ ਜਾ ਰਿਹਾ ਕਿ ਜਿਵੇਂ ਉਹ ਤੇ ਇੱਕ ਤਰੀਕ ਦੇ ਹੀ ਫਰਾਰ ਹੋ ਗਏ ਸੀ ਤੇ ਫਿਰ ਐਂਟੀਸਪੇਟਰੀ ਬੇਲ ਜਿਹੜੀ ਅਪਲਾਈ ਕਰ ਦਿੱਤੀ ਹੈਗੀ ਆ, ਉਹ ਸਾਰੀਆਂ ਚੀਜ਼ਾਂ ਵੀ ਗੱਲਾਂ ਹੋ ਰਹੀਆਂ ਕਿ ਕਿਵੇਂ ਪੁਲਿਸ ਨੂੰ ਲੱਭੇ ਨਹੀਂ ਹੈਗੇ ਲੇਕਿਨ ਵਕਾਲਤਨਾਮੇ ਤੋਂ ਉਹਨਾਂ ਦੇ ਦਸਤਖਤ ਹੋ ਗਏ ਜੀ।
ਜੀ। ਦੇਖੋ ਜੀ, ਇਹ ਇੱਕ ਹਰ ਬੰਦੇ ਦਾ ਰਾਈਟ ਆ, ਜਦੋਂ ਕੋਈ ਐਫ ਆਈ ਆਰ ਦਰਜ ਹੁੰਦੀ ਹੈ ਤੇ ਸਾਨੂੰ ਸੰਵਿਧਾਨ ਮੁਤਾਬਕ ਐਂਟੀਸਪੇਟਰੀ ਬੇਲ ਦਾ ਮੌਕਾ ਸੰਵਿਧਾਨ ਨੇ ਦਿੱਤਾ ਹੈ ਨਾ ਜੀ, ਤੇ ਉਹ ਪੇਪਰ ਸਾਈਨ ਕਰ ਗਏ ਸੀ ਇਨੀਸ਼ੀਅਲੀ ਵੀ ਉਹਨਾਂ ਨੂੰ ਪਤਾ ਸੀ ਜਦੋਂ ਇੱਕ ਨੌ ਨੂੰ ਇਹ ਇਨਸੀਡੈਂਟ ਹੁੰਦੇ ਆ ਹਨਾ, ਤੇ ਉਦੋਂ ਉਹਨਾਂ ਦੇ ਮਾਈਂਡ 'ਚ ਕੁਛ ਨਾ ਕੁਛ ਚੱਲ ਰਿਹਾ ਸੀ।
ਜੀ ਜੀ ਜੀ। ਜੀ ਜੀ।
ਉਹਨਾਂ ਨੇ ਲਾਈਵ ਹੋ ਕੇ ਵੀ ਇਹ ਗੱਲ ਜ਼ਰੂਰ ਦੱਸੀ, ਤੁਸੀਂ ਸੁਣੀ ਹੋਣੀ ਵੀ ਮੇਰੇ ਤੇ ਐਫ ਆਈ ਆਰ ਵੀ ਦਰਜ ਹੋਣਗੀਆਂ, ਤੇ ਉਸ ਕਰਕੇ ਉਸ ਕੋਰਟ ਨੂੰ ਤਾਂ ਅਪਰੋਚ ਬੰਦਾ ਐਂਟੀਸਪੇਟਰੀ ਬੇਲ ਨੂੰ ਕਰਦਾ ਹੀ ਆ ਜੀ, ਫਿਰ ਲੇਟਰ ਔਨ ਜੇ ਨਾ ਗੱਲ ਬਣੇ ਫਿਰ ਸਰੈਂਡਰ ਵੱਲ ਨੂੰ ਹੋ ਜਾਈਦਾ ਜੀ।
ਜੀ, ਜੀ। ਪਰ ਇੱਕ ਹੋਰ ਬੜੇ ਸੀਰੀਅਸ ਐਲੀਗੇਸ਼ਨ ਲਗਾ ਦਿੱਤੇ ਨਾ ਦੀ ਸਟੇਟ ਪੁਲਿਸ ਦੇ ਕਿ ਮੇਰਾ ਇਨਕਾਊਂਟਰ ਹੋ ਸਕਦਾ, ਉਹ ਕੋਈ ਦਲੀਲ ਨਹੀਂ ਦਿੱਤੀ ਗਈ ਜੀ ਕੋਰਟ ਦੇ ਵਿੱਚ ਜੀ।
ਨਹੀਂ ਭਾਜੀ, ਇੱਥੇ ਕਿਉਂਕਿ ਇਸ ਕੋਰਟ ਨਾਲ ਮੈਟਰ ਨਹੀਂ ਸੀ ਸਾਡਾ ਅੱਜ, ਕਿਉਂਕਿ ਪਠਾਨ ਮਾਜਰਾ ਸਾਹਿਬ ਨਾਲ ਰਿਮਾਂਡ ਰਿਲੇਟਡ ਨਹੀਂ ਸੀਗਾ, ਇਹ ਰਿਮਾਂਡ ਰਿਲੇਟਡ ਸੀ ਉਹ ਗਿਆਰਾਂ ਬੰਦਿਆਂ ਦਾ ਜਿਹੜੇ ਕਿ ਪਠਾਨ ਮਾਜਰਾ ਸਾਹਿਬ ਦੇ ਨੇੜੇ ਵੀ ਨਹੀਂ ਗਏ, ਤੇ ਇਹ ਇਸ ਕਰਕੇ ਉਹ ਸਬਜੈਕਟ ਨਹੀਂ ਸੀ ਅੱਜ।
ਜੀ। ਜੀ ਜੀ। ਜੀ
ਵੈਸੇ ਇਹ ਸਬਜੈਕਟ ਡਿਸਕਸ ਹੋਇਆ ਸੀ ਕਿਉਂਕਿ ਇਹ ਜਿਹੜੀ ਐਫ ਆਈ ਆਰ ਦਰਜ ਹੁੰਦੀ ਹੈ ਤਿੰਨ ਸੌ ਛਿਹੱਤਰ ਵਾਲੀ, ਜਿੱਥੋਂ ਇਹ ਸਟੋਰੀ ਚੱਲਦੀ ਹੈ, ਇਹ ਹਾਈ ਕੋਰਟ 'ਚ ਵੀ ਇੱਕ ਮੈਟਰ ਪੈਂਡਿੰਗ ਰਿਹਾ ਇਸ ਸੰਬੰਧੀ, ਸ਼ਾਇਦ ਤੁਹਾਡੇ ਕੋਲ ਇਸ ਤੋਂ ਪਹਿਲਾਂ ਆਏ ਹੋਣ ਫੈਕਟ।
ਜੀ ਜੀ, ਜੀ।
ਇਹ ਜਿਹੜੀ ਬੇਸਿਕਲੀ ਅੱਠ ਅਗਸਤ ਦੋ ਹਜ਼ਾਰ ਚੌਵੀ ਦਾ ਇੱਕ ਆਰਡਰ ਹੈ ਜੀ ਜਸਟਿਸ ਮਹਾਵੀਰ ਸਿੰਘ ਸਿੰਧੂ ਦਾ।
ਜੀ।
ਉਹਨਾਂ ਨੇ ਇਸ ਰਿਟ ਤੇ, ਜਿਹੜੀ ਗੁਰਪ੍ਰੀਤ ਕੌਰ ਗਰੇਵਾਲ ਕੰਪਲੇਨੈਂਟ ਆ, ਇਹਨਾਂ ਨੇ ਰਿਟ ਪਾਈ ਸੀ ਪਠਾਨ ਮਾਜਰਾ ਸਾਹਿਬ ਦੇ ਖਿਲਾਫ ਵੀ ਇਹਨਾਂ ਦੇ ਖਿਲਾਫ ਐਫ ਆਈ ਆਰ ਰਜਿਸਟਰ ਕੀਤੀ ਜਾਵੇ।
ਜੀ ਜੀ।
ਉਸ ਗਰਾਊਂਡ ਤੇ ਫਿਰ ਉਹਨਾਂ ਨੇ ਆਰਡਰ ਕੀਤੇ ਸੀ ਡੀਆਈਜੀ ਰੋਪੜ ਰੇਂਜ ਨੂੰ ਟੂ ਇਨਕੁਆਇਰ the matter.
ਜੀ।
ਉਹ 'ਚ ਫਿਰ ਜਿਹੜਾ ਹੈਗਾ ਡੀਆਈਜੀ ਰੋਪੜ ਰੇਂਜ ਨੇ ਇਨਕੁਆਇਰੀ ਕੀਤੀ ਸੀ ਤੇ ਉਹਨਾਂ ਨੇ ਬੜਾ ਕਲੀਅਰ ਕੱਟ ਲਿਖਿਆ ਸੀ ਵੀ ਇਹ ਹਸਬੈਂਡ ਵਾਈਫ ਦਾ ਡਿਸਪਿਊਟ ਹੈ, ਇਹਦੇ 'ਚ ਪੁਲਿਸ ਦੇ ਕਰਨ ਯੋਗ ਕੋਈ ਕਾਰਵਾਈ ਨਹੀਂ ਹੈਗੀ।
ਜੀ। ਜੀ। ਜੀ।
ਬਟ ਲੇਟਰ ਔਨ ਦੇਖ ਲਓ, ਬਿਨਾਂ ਕਿਸੇ ਇਨਕੁਆਇਰੀ ਤੋਂ ਫੇਰ ਐਫ ਆਈ ਆਰ ਦਰਜ ਹੋ ਗਈ ਜੀ।
ਤੇ ਫਿਰ ਤੁਸੀਂ ਇਸ ਮਸਲੇ ਦੇ ਵਿੱਚ ਇਹ ਵਾਲੇ ਜਿਹੜੇ ਡੀਆਈਜੀ ਨੇ ਇਨਕੁਆਇਰ ਕੀਤੀ ਹੈਗੀ, ਰਿਪੋਰਟ ਦਿੱਤੀ ਹੈਗੀ, ਸਬਮਿਟ ਹੋਈ, ਉਹ ਸਹਾਰਾ ਨਹੀਂ ਲਿਆ ਸੀ ਉਸ ਰਿਪੋਰਟ?
ਇਹ ਡਾਕੂਮੈਂਟ ਸਾਰੇ ਜਾ ਰਹੇ ਜੇ, ਅਸੀਂ ਉਸ ਬੇਸ ਤੇ ਹੀ ਜਾ ਰਹੇ ਹਾਂ। ਜਿਹੜੀ ਹਾਈ ਕੋਰਟ ਦੀ ਪਟੀਸ਼ਨ ਹੈ ਤੇ ਡੀਆਈਜੀ ਰੋਪੜ ਰੇਂਜ ਦੀ ਇਨਕੁਆਇਰੀ ਹੈ, ਇਹ ਸਾਰੇ ਡਾਕੂਮੈਂਟਸ ਦੇ ਬੇਸ ਤੇ ਹੀ ਬੇਲ 'ਚ ਗਏ।
ਜੀ ਜੀ। ਮਤਲਬ ਜਿਹੜੀ ਕੱਲ ਜਿਹੜੀ ਇਸ ਤੇ ਬੇਲ ਤੇ ਤਿੰਨ ਸੌ ਛਿਹੱਤਰ ਦੇ ਤਹਿਤ ਜੇ ਮੁਕੱਦਮਾ, ਉਸ ਬੇਲ ਦੇ ਵਿੱਚ ਹਜੇ ਤੁਹਾਡੀ ਆਰਗੂਮੈਂਟ ਹੋਣੀ ਹਾਲੇ?
ਹੋਣੀ ਹੈ ਜੀ, ਕੱਲ ਨੂੰ ਹੋਣੀ। ਬੇਸਿਕਲੀ ਕੱਲ ਨੂੰ ਪੁਲਿਸ ਨੇ ਰਿਕਾਰਡ ਲੈ ਕੇ ਆਉਣਾ ਤੇ ਫਾਈਨਲ ਆਰਗੂਮੈਂਟ ਕੱਲ ਨੂੰ ਹੋਣੀ ਹੈ।
ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ ਤੁਹਾਡਾ।
Thank you ਭਾਜੀ।